ਧਰਮਵੀਰ ਗਾਂਧੀ, ਜਿਨ੍ਹਾਂ ਨੇ 2014 ਚ ਪਰਨੀਤ ਕੌਰ ਨੂੰ ਹਰਾਇਆ ਸੀਗਾ, ਅੱਜ ਕਾਂਗਰਸ ਦੇ ਵਿੱਚ ਸ਼ਾਮਲ ਹੋ ਗਏ ਨੇ। ਤੇ ਪਟਿਆਲੇ ਦੇ ਵਿੱਚ ਜਿਸ ਤਰੀਕੇ ਦੇ ਨਾਲ ਧਰਮਵੀਰ ਗਾਂਧੀ ਇੱਕ ਵਾਰ ਫੇਰ ਸਿਆਸਤ 'ਚ ਸਰਗਰਮ ਹੋਏ ਨੇ, ਉਹਨਾਂ ਨੇ ਪਰਨੀਤ ਕੌਰ, ਜੋ ਕਿ ਹੁਣ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਨੇ, ਉਹਨਾਂ ਨੂੰ ਇੱਕ ਚੁਣੌਤੀ ਦੇ ਦਿੱਤੀ ਹੈ। ਮੈਂ ਹਾਂ ਦਰਸ਼ਨ ਸਿੰਘ ਦਰਸ਼ਕ, ਤੁਹਾਨੂੰ ਅੱਜ Punjab Darshan YouTube channel ਦੇ ਉੱਤੇ ਪਟਿਆਲੇ ਬਾਰੇ ਜਾਣਕਾਰੀ ਦਿੰਦੇ ਹਾਂ ਤੇ ਹੁਣ ਤੱਕ ਦੇ ਕੀ ਹਾਲਾਤ ਨੇ ਤੇ ਕੀ ਕੁਛ ਹੁਣ ਤੱਕ ਵਾਪਰਿਆ ਤੇ ਕਿਹੜੇ-ਕਿਹੜੇ ਅੰਕੜੇ ਨੇ। ਮੈਂ ਸਭ ਤੋਂ ਪਹਿਲਾਂ ਆਪਾਂ ਜੇਕਰ ਗੱਲ ਕਰਦੇ ਹਾਂ ਕਿ ਅੱਜ ਧਰਮਵੀਰ ਗਾਂਧੀ ਹੋਣੀ ਕਾਂਗਰਸ ਦੇ ਵਿੱਚ ਸ਼ਾਮਲ ਹੋ ਗਏ ਨੇ ਤੇ ਇਹ ਉਹ ਉਮੀਦਵਾਰ ਨੇ ਜਿਨ੍ਹਾਂ ਨੇ 2014 ਦੇ ਵਿੱਚ ਪਰਨੀਤ ਕੌਰ, ਜੋ ਕਿ ਉਸ ਸਮੇਂ ਕਾਂਗਰਸ ਦੇ ਉਮੀਦਵਾਰ ਸੀਗੇ, ਉਹਨਾਂ ਨੂੰ ਹਰਾਇਆ ਸੀਗਾ। ਹੁਣ ਹਾਲਾਤ ਕੁਝ ਬਦਲ ਗਏ ਨੇ ਤੇ ਹਾਲਾਤ ਇਹ ਨੇ ਕਿ captainamrindersingh, ਜੋ ਕਿ ਕਾਂਗਰਸ ਦੇ ਵੱਡੇ ਲੀਡਰ ਸੀਗੇ, ਹੁਣ ਉਹ ਭਾਰਤੀ ਜਨਤਾ ਪਾਰਟੀ ਵਿੱਚ ਸ਼ਾਮਲ ਹੋ ਗਏ ਨੇ ਤੇ ਨਾਲ ਨਾਲ ਪਰਨੀਤ ਕੌਰ ਵੀ ਭਾਰਤੀ ਜਨਤਾ ਪਾਰਟੀ ਦੇ ਵਿੱਚ ਸ਼ਾਮਲ ਹੋ ਗਏ ਨੇ। ਤੇ ਜਿਹੜੀ ਭਾਰਤੀ ਜਨਤਾ ਪਾਰਟੀ ਦੀ ਪੰਜਾਬ ਦੇ ਸੰਬੰਧ ਵਿੱਚ ਪਹਿਲੀ ਲਿਸਟ ਆਈ ਹੈ, ਉਹਦੇ ਵਿੱਚ ਪਰਨੀਤ ਕੌਰ ਉਹਨਾਂ ਨੂੰ ਆਪਣਾ ਉਮੀਦਵਾਰ ਬਣਾਇਆ ਗਿਆ। ਸਾਥੀਓ, ਦਰਸ਼ਕੋ, ਆਪਾਂ ਜੇਕਰ ਪਿਛਲੇ ਲੰਮੇ ਸਮੇਂ ਤੋਂ ਜਾਂ ਆਪਾਂ 2009 ਤੋਂ ਗੱਲ ਕਰਦੇ ਆਈਏ ਤੇ ਪੰਜਾਬ ਦੇ ਜੋ ਰੁਝਾਨ ਚੱਲਦੇ ਰਹੇ ਨੇ ਉਹ ਅਲੱਗ ਨੇ ਤੇ ਪਟਿਆਲੇ ਦਾ ਜੋ ਹਾਲਾਤ ਰਹੇ ਨੇ ਉਹ ਕਾਫੀ ਦਿਲਚਸਪ ਰਹੇ ਨੇ। 2009 ਦੇ ਵਿੱਚ ਕਾਂਗਰਸ ਦੀ ਉਮੀਦਵਾਰ ਪਰਨੀਤ ਕੌਰ ਨੂੰ 4,74,188 ਵੋਟਾਂ ਪਈਆਂ ਸੀ, ਲਗਭਗ 50.66% ਇਹ ਵੋਟਾਂ ਸੀਗੀਆਂ। ਤੇ ਉਹਨਾਂ ਦੇ ਮੁਕਾਬਲੇ ਦੇ ਵਿੱਚ ਅਕਾਲੀ ਦਲ ਦੇ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਸੀਗੇ, ਉਹਨਾਂ ਨੂੰ 3,76,799 ਵੋਟਾਂ ਪਈਆਂ ਸੀਗੀਆਂ ਤੇ ਲਗਭਗ ਉਹ 40.26% ਬਣ ਰਹੀਆਂ ਨੇ। ਤੇ ਇਹ ਕਹਿ ਸਕਦੇ ਆ ਕਿ 10% ਤੋਂ ਜ਼ਿਆਦਾ ਵੋਟਾਂ ਦੇ ਨਾਲ ਪਰਨੀਤ ਕੌਰ ਨੇ ਪ੍ਰੋਫੈਸਰ ਚੰਦੂਮਾਜਰਾ ਨੂੰ ਹਰਾਇਆ ਸੀਗਾ। ਤੇ ਉਸ ਚੋਣਾਂ ਤੋਂ ਬਾਅਦ ਜਦੋਂ 2014 ਦੀ ਚੋਣਾਂ ਆਈਆਂ ਤਾਂ ਨਰਿੰਦਰ ਮੋਦੀ ਦੀ ਹਵਾ ਚੱਲ ਪਈ ਸੀਗੀ। ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਜਿਹੜੀ ਹੈਗੀ ਹੈ ਐਂਟਰ ਹੋ ਚੁੱਕੀ ਸੀ ਤੇ ਪੰਜਾਬ ਦੇ ਲੋਕਾਂ ਨੇ ਆਮ ਆਦਮੀ ਪਾਰਟੀ ਦਾ ਸਵਾਗਤ ਵੀ ਕੀਤਾ। ਤੇ ਉਸ ਸਮੇਂ ਜਿਹੜੀਆਂ 4 ਸੀਟਾਂ ਆਮ ਆਦਮੀ ਪਾਰਟੀ ਨੇ ਜਿੱਤੀਆਂ ਸੀਗੀਆਂ, ਉਹਦੇ ਵਿੱਚ ਇੱਕ ਪਟਿਆਲੇ ਦੀ ਸੀਟ ਵੀ ਜਿੱਤੀ ਸੀ, ਜਿੱਥੇ ਡਾ. ਧਰਮਵੀਰ ਗਾਂਧੀ ਨੇ ਕਾਂਗਰਸ ਦੀ ਦਿੱਗਜ ਉਮੀਦਵਾਰ parneetkaur ਨੂੰ ਹਰਾਇਆ ਸੀਗਾ। 2014 ਦੇ ਵਿੱਚ ਜਿਹੜੀ VOTING ਹੋਈ ਹੈ, ਉਹਦੇ ਵਿੱਚ ਧਰਮਵੀਰ ਗਾਂਧੀ ਨੂੰ 3,65,671 ਵੋਟਾਂ ਮਿਲੀਆਂ, ਜਿਹੜੀਆਂ ਕੁੱਲ ਵੋਟਾਂ ਦਾ 32.6% ਸੀਗਾ। ਤੇ parneetkaur ਨੂੰ ਉਸ ਸਮੇਂ 3,44,729 ਵੋਟਾਂ ਮਿਲੀਆਂ ਸੀਗੀਆਂ, ਜੋ ਕਿ 38.8% ਬਣਦਾ ਹੈ। ਅਕਾਲੀ ਦਲ ਦੇ ਉਮੀਦਵਾਰ ਦੀਪਿੰਦਰ ਸਿੰਘ ਢਿੱਲੋਂ, ਉਹਨਾਂ ਨੂੰ 3,40,109 ਵੋਟਾਂ ਮਿਲੀਆਂ ਸੀ, ਜਿਹੜੀ ਕਿ 30.3% ਬਣਦਾ ਹੈ। ਦਿਲਚਸਪ ਗੱਲ ਹੈ ਕਿ ਉਸ ਸਮੇਂ ਇਹ ਕਮਲਜੀਤ ਕੌਰ ਰਾਜੋਆਣਾ, ਜਿਹੜੇ ਕਿ ਰਾਜੋਆਣਾ ਦੀ ਭੈਣ ਨੇ, ਉਹਨਾਂ ਨੂੰ ਉਹ ਵੀ ਆਪਣਾ ਇਸ ਪਟਿਆਲੇ ਦੇ ਹਲਕੇ ਤੋਂ ਚੋਣ ਲੜੇ ਸੀਗੇ ਤੇ ਉਹਨਾਂ ਨੂੰ 15,313 ਵੋਟਾਂ ਮਿਲੀਆਂ ਸੀਗੀਆਂ। ਤੇ ਜਦੋਂ ਧਰਮਵੀਰ ਗਾਂਧੀ ਜਿੱਤੇ ਨੇ ਤਾਂ ਸਿਆਸੀ ਜਿਹੜੇ ਮਾਹਿਰ ਸੀਗੇ ਉਹ ਵੀ ਹੱਕੇ ਬੱਕੇ ਰਹਿ ਗਏ ਸੀਗੇ ਕਿ parneetkaur ਦਾ ਹਾਰਨਾ ਆਪਣੇ ਆਪ ਦੇ ਵਿੱਚ ਬੜਾ ਹੈਰਾਨੀਜਨਕ ਸੀ। ਤੇ ਉਸ ਤੋਂ ਬਾਅਦ ਜਦੋਂ 2019 ਦੀ ਵੋਟਾਂ ਆਈਆਂ, 2019 ਦੀ ਵੋਟਾਂ ਦੇ ਵਿੱਚ ਕੁੱਲ 11,78,847 ਵੋਟਾਂ ਪਈਆਂ, ਜਿਹੜੇ ਕਿ 67.77% ਬਣਦਾ ਹੈ। ਤੇ ਇਸ ਚੋਣ ਦੇ ਦੌਰਾਨ parneetkaur ਨੂੰ ਜਿਹੜਾ ਹੈਗਾ 5,32,027 ਵੋਟਾਂ ਮਿਲੀਆਂ, ਜਿਹੜਾ ਕਿ 45.17% ਦੀ ਮਤਲਬ ਵੋਟਾਂ ਬਣਦੀਆਂ ਸੀਗੀਆਂ। ਤੇ ਇਹ ਅੰਕੜੇ ਇਹ ਵੀ ਦੱਸਦੇ ਆ ਕਿ ਇਹਨਾਂ ਵੋਟਾਂ ਦੇ ਵਿੱਚ ਉਹਨਾਂ ਨੂੰ ਪਲੱਸ 14.42% ਦੀ ਵੋਟਾਂ ਹੋਰ ਵਾਧੂ ਮਿਲੀਆਂ। ਤੇ ਉਸ ਜਦੋਂ ਇਹ 2019 ਦੀ ਚੋਣ ਸੀਗੀ, ਉਹਨਾਂ ਦੀ ਜਿਹੜੀ ਕਾਂਗਰਸ ਦੀ ਵਿਰੋਧੀ ਧਿਰ ਸੀ ਉਹ ਸੀਗੀ ਅਕਾਲੀ ਦਲ। ਅਕਾਲੀ ਦਲ ਵੱਲੋਂ surjitsinghrakhara ਨੂੰ ਚੋਣ ਮੈਦਾਨ ਵਿੱਚ ਉਤਾਰਿਆ ਗਿਆ ਸੀਗਾ ਤੇ ਉਹਨਾਂ ਨੂੰ 3,69,309 ਵੋਟਾਂ ਮਿਲੀਆਂ ਸੀਗੀਆਂ। ਤੇ ਅਕਾਲੀ ਦਲ ਨੂੰ ਵੀ ਜਿਹੜਾ ਹੈਗਾ 31.35% ਦੀ ਵੋਟਾਂ ਮਿਲੀਆਂ ਸੀਗੀਆਂ। ਧਰਮਵੀਰ ਗਾਂਧੀ, ਜਿਨ੍ਹਾਂ ਨੇ ਕਿ ਪਿਛਲੀ 2014 ਦੀ ਚੋਣ ਦੇ ਵਿੱਚ parneetkaur ਨੂੰ ਹਰਾਇਆ ਸੀਗਾ, ਉਹ ਇਸ ਚੋਣ ਵਿੱਚ ਤੀਜੇ ਸਥਾਨ ਤੇ ਆਏ। ਆਮ ਆਦਮੀ ਪਾਰਟੀ ਉਹਨਾਂ ਨੇ ਛੱਡ ਦਿੱਤੀ ਸੀਗੀ, ਉਹਨਾਂ ਨੇ ਆਪਣੀ ਇੱਕ ਪਾਰਟੀ ਬਣਾ ਲਈ ਸੀਗੀ ਤੇ ਧਰਮਵੀਰ ਗਾਂਧੀ ਨੂੰ 1,61,645 ਵੋਟਾਂ ਮਿਲੀਆਂ ਸੀਗੀਆਂ, ਤਕਰੀਬਨ 13.72% ਵੋਟਾਂ ਉਹਨਾਂ ਨੂੰ ਮਿਲੀਆਂ। ਤੇ ਆਮ ਆਦਮੀ ਪਾਰਟੀ ਦੀ ਜਿਹੜੀ ਉਮੀਦਵਾਰ ਸੀ ਨੀਨਾ ਮਿੱਤਲ, ਉਹ ਅੱਜ ਕੱਲ੍ਹ ਵਿਧਾਇਕ ਨੇ ਰਾਜਪੁਰਾ ਤੋਂ, ਉਹਨਾਂ ਨੂੰ 56,610 ਵੋਟਾਂ ਮਿਲੀਆਂ ਸੀਗੀਆਂ ਤੇ ਤਕਰੀਬਨ 4.83% ਦੀ ਜਿਹੜੀਆਂ ਵੋਟਾਂ ਉਹਨਾਂ ਨੂੰ ਮਿਲੀਆਂ। ਤੇ ਨੁਕਸਾਨ ਕਿੰਨੀਆਂ ਵੋਟਾਂ ਦਾ ਹੋਇਆ? 27.99% ਵੋਟਾਂ ਦਾ ਨੁਕਸਾਨ ਹੋਇਆ। ਇਹ ਤਾਂ ਹੈਗਾ 2019 ਤੱਕ ਦਾ ਜਿਹੜਾ ਆਪਾਂ ਐਨਾਲਿਸਿਸ ਕੀਤਾ ਜਾਂ ਵੋਟਾਂ ਪਈਆਂ ਨੇ, ਉਹਨਾਂ ਦੇ ਅੰਕੜੇ ਤੁਹਾਨੂੰ ਮੈਂ ਦੱਸਿਆ। ਪਰ ਜਦੋਂ 2022 ਦੀਆਂ ਵਿਧਾਨ ਸਭਾ ਚੋਣਾਂ ਹੋਈਆਂ, ਉਦੋਂ ਆਮ ਆਦਮੀ ਪਾਰਟੀ ਦੀ ਲਗਭਗ ਪੰਜਾਬ ਦੇ ਵਿੱਚ ਹਨੇਰੀ ਹੀ ਚੱਲ ਗਈ ਸੀਗੀ। ਜਿਹੜਾ ਪਟਿਆਲਾ ਡਿਸਟ੍ਰਿਕਟ ਹੈ ਜਾਂ ਪੰਜਾਬ ਲੋਕ ਸਭਾ ਹਲਕਾ ਹੈ, ਇਹਦੇ ਵਿੱਚ 9 ਵਿਧਾਨ ਸਭਾ ਹਲਕੇ ਆਉਂਦੇ ਆ ਤੇ ਸਾਰੇ ਹੀ ਹਲਕਿਆਂ ਦੇ ਵਿੱਚ ਆਮ ਆਦਮੀ ਪਾਰਟੀ ਨੇ ਜਿਹੜਾ ਹੈਗਾ ਲੀਡ ਕੀਤੀ ਸੀਗੀ। ਤੇ ਜੇਕਰ ਆਪਾਂ ਕੁੱਲ ਵੋਟਾਂ ਦੇ ਹਿਸਾਬ ਨਾਲ ਦੇਖੀਏ ਤਾਂ ਆਮ ਆਦਮੀ ਪਾਰਟੀ ਨੂੰ ਜਿਹੜਾ ਪਟਿਆਲਾ ਵਿਧਾਨ ਸਭਾ ਹਲਕਾ ਹੈ ਉਹਦੇ ਵਿੱਚ 6,34,980 ਵੋਟਾਂ ਮਿਲੀਆਂ ਨੇ, ਇਹ ਬਣਦੀਆਂ ਨੇ 48.8% ਤੇ ਦੂਜੇ ਸਥਾਨ ਤੇ ਅਕਾਲੀ ਦਲ ਰਿਹਾ, ਉਸ ਨੂੰ 2,47,792 ਵੋਟਾਂ ਮਿਲੀਆਂ ਨੇ, ਇਹੋ ਤਕਰੀਬਨ 19% ਬਣਦੀ ਹੈ। ਤੇ ਕਾਂਗਰਸ ਨੂੰ ਇਸ ਗੱਲ ਕਰਕੇ ਨੁਕਸਾਨ ਹੋਇਆ 2022 ਦੀ ਵੋਟਾਂ ਦੇ ਵਿੱਚ, ਕਿਉਂਕਿ captainamrindersingh ਨੇ ਜਿਹੜੇ ਕਾਂਗਰਸ ਨੂੰ ਛੱਡ ਦਿੱਤਾ ਤੇ ਉਹਨਾਂ ਨੇ ਆਪਣੀ ਇੱਕ ਪਾਰਟੀ ਬਣਾ ਲਈ ਸੀਗੀ ਤੇ ਕਾਂਗਰਸ ਨੂੰ 2,20,058 ਵੋਟਾਂ ਮਿਲੀਆਂ। ਤੇ ਜਿਹੜੀ ਭਾਰਤੀ ਜਨਤਾ ਪਾਰਟੀ ਹੈ, ਭਾਰਤੀ ਜਨਤਾ ਪਾਰਟੀ ਅਕਾਲੀ ਦਲ ਨਾਲੋਂ ਵੱਖ ਹੋ ਗਈ ਸੀਗੀ ਤੇ ਉਸ ਨੂੰ 71,426 ਵੋਟਾਂ ਮਿਲੀਆਂ, ਤਕਰੀਬਨ 5.5% ਹੈ। ਜਿਹੜਾ ਪੰਜਾਬ ਲੋਕ ਕਾਂਗਰਸ ਹੈ, ਜਿਹੜੀ ਕਿ captainamrindersingh ਦੀ ਸੀਗੀ, ਉਹਨਾਂ ਨੂੰ 58,006 ਵੋਟਾਂ ਮਿਲੀਆਂ, ਜਿਹੜੀ ਕਿ 4.5% ਸੀਗੀਆਂ। ਪੂਰੇ ਪਟਿਆਲੇ ਦੀ ਗੱਲ ਕਰਦੇ, ਪਟਿਆਲਾ ਲੋਕ ਸਭਾ ਹਲਕੇ ਦੀ। ਤੇ ਤੁਸੀਂ ਇਸ ਹਿਸਾਬ ਨਾਲ ਦੇਖ ਸਕਦੇ ਹੋ ਕਿ ਜਿਹੜੀਆਂ ਵਿਧਾਨ ਸਭਾ ਚੋਣਾਂ ਨੇ ਹੁਣ ਤੱਕ ਜਿਹੜੀ ਭਾਰਤੀ ਜਨਤਾ ਪਾਰਟੀ ਆ, ਉਹ ਅਕਾਲੀ ਦਲ ਨਾਲ ਚੋਣ ਰਲ ਕੇ ਚੋਣ ਲੜਦੀ ਆ ਰਹੀ ਸੀਗੀ। ਤੇ ਦੂਜੇ ਪਾਸੇ ਹੁਣ ਤੱਕ ਜਿਹੜਾ ਪੰਜਾਬ ਪਟਿਆਲੇ ਦਾ ਲੋਕ ਸਭਾ ਹਲਕਾ ਹੈ, ਉਹਦੇ ਵਿੱਚ ਆਮ ਆਦਮੀ ਪਾਰਟੀ ਨੇ ਡਾਕਟਰ ਬਲਬੀਰ ਸਿੰਘ ਨੂੰ ਖੜਾ ਕਰ ਦਿੱਤਾ ਹੈ। ਤੇ ਡਾਕਟਰ ਬਲਬੀਰ ਸਿੰਘ ਤੁਹਾਨੂੰ ਪਤਾ ਹੀ ਹੈ, ਕੈਬਨਿਟ ਮੰਤਰੀ ਨੇ, ਚੰਗੇ ਮਿੱਠੇ ਸੁਭਾਅ ਦੇ ਨੇ ਤੇ ਕਾਫੀ ਮਿਹਨਤ ਵੀ ਕਰਨ ਵਾਲੇ ਨੇ। ਤੇ ਉਹਦੇ ਨਾਲ ਨਾਲ ਜਦੋਂ ਹੁਣ ਭਾਰਤੀ ਜਨਤਾ ਪਾਰਟੀ ਨੇ parneetkaur ਨੂੰ ਟਿਕਟ ਦੇ ਦਿੱਤੀ ਹੈ ਤੇ ਕਾਂਗਰਸ ਵੱਲੋਂ ਕਾਫੀ ਜ਼ਿਆਦਾ ਇਸ ਗੱਲ ਦੀ ਉਮੀਦ ਜਿਹੜਾ ਹੈਗਾ ਉਮੀਦ ਹੈ ਕਿ ਧਰਮਵੀਰ ਗਾਂਧੀ ਨੂੰ ਵੀ ਟਿਕਟ ਦਿੱਤੀ ਜਾਊਗੀ। ਰਹੀ ਗੱਲ ਅਕਾਲੀ ਦਲ ਦੀ, ਅਕਾਲੀ ਦਲ ਦੇ ਜਦੋਂ ਹੁਣ ਤੱਕ ਇਸ ਗੱਲ ਦੇ ਕਨਸੂਆਂ ਸੀਗੀਆਂ ਕਿ ਅਕਾਲੀ ਦਲ ਤੇ ਭਾਰਤੀ ਜਨਤਾ ਪਾਰਟੀ ਆਪਸ ਵਿੱਚ ਸਮਝੌਤਾ ਕਰ ਲੈਣਗੇ, ਤਾਂ ਉੱਥੇ ਇਹੀ ਸੀਗਾ ਕਿ parneetkaur ਨੂੰ ਟਿਕਟ ਮਿਲ ਜੂਗੀ। ਤੇ ਹੁਣ ਜਦੋਂ ਦੋਨੇ ਪਾਰਟੀਆਂ ਨੇ ਇਸ ਗੱਲ ਨੂੰ, ਇਸ ਸਮਝੌਤੇ ਦੀਆਂ ਸੰਭਾਵਨਾਵਾਂ ਨੂੰ ਰੱਦ ਕਰ ਦਿੱਤਾ ਹੈ, ਤਾਂ ਹੁਣ ਕਿਹੜੇ-ਕਿਹੜੇ ਚਿਹਰੇ ਹੋ ਸਕਦੇ ਹੈ? ਇੱਕ ਤਾਂ surjitsinghrakhara ਹੋ ਸਕਦੇ ਨੇ ਤੇ ਇਸ ਤੋਂ ਇਲਾਵਾ ਕੁਝ ਹੋਰ ਨਾਵਾਂ ਦੇ ਉੱਤੇ ਵੀ ਚਰਚਾ ਚੱਲ ਰਹੀ ਹੈ। ਇੱਕ ਅੱਧੇ ਦਿਨ 'ਚ ਅਕਾਲੀ ਦਲ ਦਾ ਵੀ ਕੈਂਡੀਡੇਟ ਸਾਹਮਣੇ ਆ ਜਾਊਗਾ। ਤੇ ਹੁਣ ਦੇਖਦੇ ਇਹ ਹੈ ਕਿ ਖਾਸ ਤੌਰ ਤੇ ਮੁਕਾਬਲਾ ਕਿਹਦੇ ਕਿਹਦੇ ਵਿਚਾਲੇ ਰਹਿਣ ਦੀ ਸੰਭਾਵਨਾ ਹੈ। ਤੇ ਜਿਹੜੀ ਜੇਕਰ parneetkaur ਉਹਨਾਂ ਨੂੰ ਦੇਖੀਏ, parneetkaur ਭਾਵੇਂ ਪਿਛਲੇ ਲੰਮੇ ਸਮੇਂ ਤੋਂ ਜਿੱਤਦੇ ਹੀ ਆ ਰਹੇ ਨੇ, ਇੱਕ ਸਿਰਫ ਧਰਮਵੀਰ ਗਾਂਧੀ ਨੇ ਹੀ ਉਹਨਾਂ ਨੂੰ ਹਰਾਇਆ ਸੀਗਾ। ਤੇ ਇਹਦੇ ਨਾਲ ਨਾਲ ਇਹ ਹੈ ਕਿ ਇਹ ਜਿਹੜਾ ਸ਼ਾਹੀ ਪਰਿਵਾਰ ਹੈ, ਇਹਦਾ ਕਾਫੀ ਅਸਰ ਰਸੂਖ ਹੈ। ਹੁਣ ਇਹ ਦੇਖਣਾ ਹੋਊਗਾ ਕਿ ਭਾਰਤੀ ਜਨਤਾ ਪਾਰਟੀ ਨੂੰ ਵੋਟ ਪੈਂਦੀ ਹੈ ਕਿ ਉਹਨਾਂ ਦੇ ਅਸਰ ਰਸੂਖ ਨੂੰ ਵੋਟ ਪੈਂਦੀ ਹੈ। ਤੇ ਇਹਦੇ ਨਾਲ ਨਾਲ ਦੂਜੇ ਪਾਸੇ ਹੁਣ ਜਿਹੜੇ ਧਰਮਵੀਰ ਗਾਂਧੀ ਨੇ, ਧਰਮਵੀਰ ਗਾਂਧੀ ਵੀ ਇੱਕ ਵਧੀਆ ਉਮੀਦਵਾਰ ਨੇ, ਇੱਕ ਜਿਹੜਾ ਹੈਗਾ ਉਹਨਾਂ ਦੀ ਛਵੀ, ਇੱਕ ਜਿਹੜਾ ਵਕਾਰ ਹੈ, ਕਾਫੀ ਵਧੀਆ ਲੋਕਾਂ ਦੇ ਵਿੱਚ ਬਣਿਆ ਹੋਇਆ ਹੈ। ਤੇ parneetkaur ਉਹਨਾਂ ਦਾ ਵੀ ਵਧੀਆ ਵਕਾਰ ਬਣਿਆ ਹੋਇਆ ਹੈ। ਤੇ ਹੁਣ ਦੇਖਣਾ ਇਹ ਹੋਊਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਿਸ ਤਰੀਕੇ ਦੇ ਨਾਲ ਜਿਹੜੀ ਹੈਗਾ ਇਹ ਜਿਹੜੇ ਕਿਸ ਤਰ੍ਹਾਂ ਦੀ ਪਟਿਆਲੇ ਦੀ ਟੱਕਰ ਹੁੰਦੀ ਹੈ। ਤੇ ਲੱਗਦਾ ਇਹੀ ਹੈ ਕਿ ਹਾਲਾਤ ਭਾਰਤੀ ਜਨਤਾ ਪਾਰਟੀ ਦੇ ਲਈ ਕੋਈ ਜ਼ਿਆਦਾ ਸਾਜ਼ਗਾਰ ਨਹੀਂ ਹੈਗੇ। ਹਾਲਾਂਕਿ ਭਾਰਤੀ ਜਨਤਾ ਪਾਰਟੀ ਇਹ ਲਗਾਤਾਰ ਦਾਅਵਾ ਕਰਦੀ ਆ ਰਹੀ ਹੈ ਕਿ ਅਸੀਂ ਇਹਨਾਂ ਚੋਣਾਂ ਦੇ ਵਿੱਚ ਵਧੀਆ ਪਰਫਾਰਮੈਂਸ ਦਿਖਾਵਾਂਗੇ, ਪਰ ਜਿਸ ਤਰੀਕੇ ਦੇ ਨਾਲ ਹੁਣ ਪਿੰਡਾਂ ਦੇ ਵਿੱਚ ਕਿਸਾਨਾਂ ਨੇ ਬੋਰਡ ਲਾਉਣੇ ਸ਼ੁਰੂ ਕਰ ਦਿੱਤੇ ਹੈ ਤੇ ਇਹ ਕਹਿ ਕੇ ਭਾਰਤੀ ਜਨਤਾ ਪਾਰਟੀ ਦਾ ਜਿਹੜਾ ਬਾਈਕਾਟ ਕਰੋ। ਬਾਈਕਾਟ ਕਿਉਂ ਕਰਨਾ ਹੈ? ਕਿਉਂਕਿ ਉਹ ਇਹ ਕਹਿ ਰਹੇ ਨੇ ਕਿ ਸਾਨੂੰ ਦਿੱਲੀ ਨਹੀਂ ਜਾਣ ਦਿੱਤਾ ਤੇ ਅਸੀਂ ਪਿੰਡਾਂ ਦੇ ਵਿੱਚ ਭਾਰਤੀ ਜਨਤਾ ਪਾਰਟੀ ਨੂੰ ਨਹੀਂ ਜਾਣ ਦੇਵਾਂਗੇ। ਬਾਕੀ ਦੇਖਦੇ ਹਾਂ ਆਉਣ ਵਾਲੇ ਸਮੇਂ ਦੇ ਵਿੱਚ ਕੀ ਹੁੰਦਾ ਹੈ। ਤੇ ਰਹੀ ਗੱਲ ਆਮ ਆਦਮੀ ਪਾਰਟੀ ਦੀ। ਆਮ ਆਦਮੀ ਪਾਰਟੀ ਦੀ ਜਿਹੜੀ, ਭਾਵੇਂ ਕਿ ਮੈਂ ਤੁਹਾਨੂੰ ਗਿਣਤੀ ਦੱਸੀ ਹੈ ਕਿ 2022 ਦੇ ਜਿਹੜੀਆਂ ਚੋਣਾਂ ਨੇ, 2022 ਦੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ ਜਿਹੜੀ ਕੁੱਲ ਇਸ ਹਲਕੇ ਦੇ ਵਿੱਚ, ਪਟਿਆਲਾ ਲੋਕ ਸਭਾ ਹਲਕੇ ਦੇ ਵਿੱਚ ਜਿਹੜੀਆਂ ਵੋਟਾਂ ਪਈਆਂ ਨੇ, ਉਹਦੇ ਵਿੱਚ 48.8% ਬਣਦਾ ਹੈ, ਜਾਣੀ ਕਿ 49% ਬਣ ਜਾਂਦੇ ਆ। ਹੁਣ 49% ਇਸ ਪਾਰਟੀ ਨੂੰ ਹੁਣ ਵੋਟਾਂ ਪੈਂਦੀਆਂ ਨਹੀਂ ਪੈਂਦੀਆਂ, ਇਹ ਟਾਈਮ ਦੱਸੂਗਾ। ਪਰ ਹੁਣ ਜਿਸ ਤਰੀਕੇ ਦੇ ਨਾਲ ਚੱਲ ਰਿਹਾ, ਉਸ ਤੋਂ ਇਹੀ ਲੱਗ ਰਿਹਾ ਹੈ ਕਿ ਇੱਥੇ ਜਿਹੜਾ ਮੁਕਾਬਲਾ ਕਾਫੀ ਟਫ ਹੋਣ ਵਾਲਾ ਹੈ। ਕਿਸੇ ਵਾਸਤੇ ਵੀ ਇਹ ਸੌਖਾ ਨਹੀਂ ਹੈਗਾ ਕਿ ਇੱਥੇ ਦੀ ਜਿਹੜੀ ਸੀਟ ਹੈ ਕਿ ਉਹ ਆਮ ਆਦਮੀ ਪਾਰਟੀ ਵੀ ਸੌਖੀ ਜਿੱਤ ਜੂਗੀ ਜਾਂ ਭਾਰਤੀ ਜਨਤਾ ਪਾਰਟੀ ਸੌਖੀ ਜਿੱਤ ਜੂਗੀ ਜਾਂ ਅਕਾਲੀ ਦਲ ਸੌਖਾ ਜਿੱਤ ਜੂਗਾ। ਇਹ ਜਿਹੜਾ ਮੁਕਾਬਲਾ ਪਟਿਆਲੇ ਦਾ ਕਾਫੀ ਸਖਤ ਹੋਊਗਾ, ਜਿਹੜਾ ਕਿ ਦੇਖਣਯੋਗ ਹੋਊਗਾ। ਆਉਣ ਵਾਲੇ ਸਮੇਂ ਦੇ ਵਿੱਚ ਕੀ ਕੁਝ ਸਿਆਸਤ ਨਵੇਂ ਮੋੜ ਲੈਂਦੀ ਹੈ, ਇਹ ਵੀ ਗੱਲ ਹੁੰਦੀ ਹੈ। ਕਿਹੜੇ ਕਿਹੜੇ ਮੁੱਦੇ ਜਿਹੜੇ ਭਾਰੂ ਰਹਿੰਦੇ ਨੇ, ਇਹ ਵੀ ਬੜੀ ਵੱਡੀ ਗੱਲ ਹੈ। ਬਾਕੀ ਦੇਖਦੇ ਹਾਂ, ਜਿਹੜੀ ਵੀ ਅਪਡੇਟ ਹੋਊਗੀ ਆਪਾਂ ਸਾਂਝੀ ਕਰਾਂਗੇ। ਉਦੋਂ ਤੱਕ ਹੁਣ ਮੈਨੂੰ ਦਿਓ ਆਗਿਆ। ਨਾਲ ਨਾਲ ਦਰਸ਼ਕਾਂ ਨੂੰ ਫਿਰ ਆਪਾਂ ਅਪੀਲ ਕਰਦੇ ਹਾਂ ਕਿ ਤੁਸੀਂ Punjab Darshan YouTube channel ਨੂੰ ਸਬਸਕ੍ਰਾਈਬ ਕਰੋ, ਸ਼ੇਅਰ ਕਰੋ ਤੇ ਲਾਈਕ ਕਰੋ, ਤੇ ਨਵੀਂ ਅਪਡੇਟ ਲੈ ਕੇ ਫਿਰ ਹਾਜ਼ਰ ਹੋਵਾਂਗੇ। ਉਦੋਂ ਤੱਕ ਮੈਨੂੰ ਦਿਓ ਆਗਿਆ। ਸਤਿ ਸ਼੍ਰੀ ਅਕਾਲ।